ਅੱਜ ਦਿਨ ਦੀ ਸ਼ੁਰੂਆਤ ਹੋ ਗਈ। ਪਹਿਲਾ ਮੁੰਡਾ ਵੇਖੋ ਸਾਡਾ ਨਿੱਕਾ ਜਿਹਾ ਜਵਾਕ, ਉਹ ਵੀ ਗੇਅਰ ਫੜ ਫੜ ਟਰੈਕਟਰ ਚਲਾਉਣ ਡਿਆ ਵੇ। ਉਹਨੂੰ ਵੀ ਇਹ ਵੀ ਆਵੇ, ਇਹਨੂੰ ਕਿਹੜਾ ਕਿਸੇ ਨੇ ਦੱਸਿਆ ਵੀ ਇੱਥੇ ਗੇਅਰ ਆ।
ਚੈੱਕ ਕਰਦਾ ਕਿਹੜੇ ਗੇਅਰ ਤੇ ਪਰੇ
ਓਏ, ਇਹ ਕੀ ਆ?
ਜਾਂ ਪੈਲੀ ਵਾ ਗਿਆ।
ਪੂਰਾ ਉਹਨੂੰ ਨਾ ਰੇਸਾਂ ਆਈਆਂ ਦੇਣ ਡਿਆ ਬੜੀ ਮੈਂ ਗੱਲ ਜੀ ਆ ਨਾ, ਪੂਰੇ ਜੋਸ਼ ਚ ਆ ਵੀ ਐ ਰੇਸ ਦੇ ਕੇ ਚੜ੍ਹਨ ਡਿਆ ਮਗਰ ਟਰਾਲੀ ਟਰੂਲੀ। ਦੇ ਦੇ ਰੇਸ ਫੁੱਲ। ਇੱਕ ਮਸ਼ੀਨ ਦਾ ਮੁੰਡਿਆਂ ਨੇ ਲਾਤਾ ਹਿੱਸਾ ਫੋਰ ਬਾਈ ਫੋਰ ਦਾ ਲਾ ਕੇ ਚਾੜਤਾ ਦੂਜਾ ਹਿੱਸਾ, ਆਹ ਕਰਤਾ ਸਾਈਡ ਤੇ ਹੁਣ ਫੋਰ ਬਾਈ ਫੋਰ।
ਕਰਦੀ ਆ।
ਅਗਲੇ ਬੰਨੇ ਬਣਾ ਲਈ। ਅੱਜ ਅਸੀਂ ਕਰਨਾ ਰਸਤੇ ਦੀ ਸਫਾਈ।
ਹਾਂ,
ਮੀਂਹ ਪੈ ਕੇ ਰਿਹਾ ਵਾ, ਰਸਤਾ ਵਧੀਆ ਬਣ ਜੂਗਾ। ਗੋਰੇ ਦੇ ਰਿਸ਼ਤੇਦਾਰਾਂ ਨੇ ਆਉਣਾ, ਸੌਖੇ ਲੰਘ ਜਾਣਗੇ।
ਰਸਤਾ ਬਹੁਤ ਖਰਾਬ ਹੈ, ਜਾਣ ਆਉਣ ਨੂੰ ਬਹੁਤ ਦਿੱਕਤ ਹੁੰਦੀ।
ਦਰਿਆ ਕਾਫੀ ਚੜ੍ਹਾਈ ਚ ਆ, ਆਵੇ ਪਸ਼ੂ ਕਿਸੇ ਦੇ ਮਰੇ ਵਿਚਾਰੇ ਦੇ,
ਉਹਦਾ ਰਸਤਾ ਵਿੱਚ ਹੀ ਯਾਰ
ਗਲ ਜੀ ਰੱਸਾ, ਕਿੰਨੀਆਂ ਗਾਈਂ, ਕਿੰਨਾ ਗੰਦ ਫੈਲਾਉਣ ਡਿਆ ਵੇਖੋ। ਅੱਜ ਦਰਿਆ ਕਾਫੀ ਚੜ੍ਹਾਈ ਆ, ਵੇਖੋ ਸ਼ਾਮਾਂ ਦਾ ਕੀ ਦੱਸਦਾ। ਇਹ ਪਹਾੜੀ ਗਾਵਾਂ ਹੀ ਆ ਯਾਰ, ਉਹ ਨਾ ਕਿਹੜੇ ਉਧਰ ਕੁੱਲੂ ਕੰਦੂ ਵਾਲਾ, ਉਹ ਸਿੰਗ ਕਿੱਡੇ ਕਿੱਡੇ ਦੇ।
ਸਾਰੇ ਪੁਰਾਣੇ ਬੰਦੇ
ਹਾਂ।
ਡੈਡੀ ਹੁਣਾਂ ਦੇ ਜੂੰਡੀ ਦੇ ਜਾ ਰਹੀ ਆ ਹਰੇ,
ਹਾਂ।
ਤੇ ਕੋ ਸਾਡੇ ਵਿੱਚ ਤੇ ਅੱਜ ਖਿੱਚੀ ਜਾਂਦੇ ਕੰਮ ਨੂੰ। ਤੇ ਜਿੱਥੇ ਮੇਰੇ ਇੰਨਾ ਜ਼ਰੂਰ ਰੱਖਿਓ ਚੰਗਾ, ਜਿੱਥੇ ਵਿਰਲਾ ਪਾੜ ਕੇ ਬੂਟਾ ਹੁਣ ਇਹਨੇ ਗਰੋਥ ਕਰਨੀ ਆ।
ਕੋਈ ਬਾਤ ਨਹੀਂ।
ਹੈ ਬੋੜਾ, ਹੈ ਬੋੜਾ ਜੈਸ ਆਂਦਾ ਹੀ ਵੇਲੋ, ਬੋੜਾ ਕੇ ਮਾਂ ਧੀ ਨੂੰ ਘਾਟਾ।
ਹਾਂ, ਤੇਰੀ ਮਾਂ ਦੀ ਨਾ।
ਹੁਣ ਅਸੀਂ ਦੂਸਰਾ ਟਰੈਕਟਰ ਫੋਰ ਬਾਈ ਫੋਰ ਪਾਰ ਲੰਘਾਉਣਾ, ਇਹ ਇਹਨਾਂ ਨੂੰ ਦੇ ਚੱਲੇ ਇੱਥੇ, ਉਹ ਅਸੀਂ ਲੈ ਜਾਂਗੇ। ਲਿਆ ਦੂਜਾ ਸਮਾਨ ਲਾਓ। ਹੁਣ ਆਹ ਟਰੈਕਟਰ ਪਾਰ ਲੰਘਾਵਾਂਗੇ, ਉੱਥੇ ਦਰਿਆ ਬਹੁਤ ਚੜ੍ਹਨ ਦੇ ਅੱਜ, ਉੱਥੇ ਲੋੜ ਆਪਾਂ ਨੂੰ ਕਿਰਾਏ ਦੀ।
ਸਮਾਨ ਲਿਆਈਏ ਕੁਲਦੀਪ।
ਤੇ ਟਰੈਕਟਰ ਕੁਲਦੀਪ ਪੁੱਤ ਸਮਾਨ ਵਾਵਾ ਆਪਣਾ, ਇਹ ਟਰੈਕਟਰ ਇਹਨਾਂ ਨੂੰ ਦੇ ਦਾਂਗੇ ਬਿਨਾਂ ਫੋਰ ਬਾਈ ਫੋਰ ਤੋਂ। ਤੇ ਆਪਾਂ ਹੁਣ
ਉਹ ਨਹੀਂ ਯਾਰ, ਲੱਸੀ ਆਈ ਛੱਡਣੀ ਪਾ ਉਹ ਲੱਸੀ।
ਉੱਥੇ ਉਹ ਲੱਸੀ ਆਉਣ ਡਈ ਆ ਤੁਹਾਡੀ, ਜਿੰਦੇ ਨੂੰ ਫੜਾਈ ਆ। ਨਹੀਂ ਤੁਹਾਡੀ ਨਹੀਂ ਯਾਰ,
ਥੋੜੀ ਥੋੜਾ ਸਾਨੂੰ ਕਹਿੰਦਾ ਤੁਹਾਡੇ ਟਰੈਕਟਰ ਤੇ ਘੱਲ ਦੇਣੇ।
ਨਹੀਂ ਦੱਸਿਆ ਨਹੀਂ ਫਿਰ ਉਹਨੇ, ਆ ਜਾਊਗਾ ਉਹ। ਬੇੜੇ ਦੇ ਵਿੱਚ ਪਾਣੀ ਕਾਫੀ ਹੀ ਮੀਂਹ ਮੂੰਹ ਦਾ ਅੱਜ ਕਢਾ ਕੇ ਤੇ ਫੇਰ ਹੀ ਜਾਵਾਂਗੇ ਅੱਗੇ। ਟਰੈਕਟਰ ਲੈ ਕੇ ਜਾਣਾ ਪਰਲੇ ਪਾਰ। ਹੋਰ ਸਿਆਪਾ ਗੰਦ ਪੇ ਲੜ ਗਿਆ ਤੇ ਹੁਣ ਰੱਸਾ ਸਾਨੂੰ ਟਾਈਟ ਕਰਨਾ ਪੈਣਾ। ਇਹ ਉਦਣ ਜਿੰਨਾ ਟਾਈਟ ਕਰੀਏ ਫਿਰ ਰੋਕ ਆਊ ਕੰਮ ਹਨਾ ਓਏ। ਰੱਸਾ ਹੋ ਗਿਆ ਕਾਫੀ, ਹੁਣ ਇੱਥੇ ਇੰਨਾ ਪਾਣੀ ਨਹੀਂ ਚੜਦਾ।
ਲੱਕੜ ਲਾ ਕੇ, ਵੱਡੀ ਲੱਕੜ ਲਾ ਕੇ
ਮੜੀ ਯਾਰ ਸੱਟ ਲਾਉਣ ਨੂੰ ਸ਼ਾਇਦ ਉਹ
ਹੈ ਗੁੱਲਾ ਦੇ ਯਾਰ।
ਵੱਜ ਗਏ ਗਿਆਰਾਂ, ਰੱਸਾ ਰੁੱਸਾ ਕੱਸਦਿਆਂ ਨੂੰ ਨਾਲ ਹੀ ਬੇੜੀ ਬੰਨ ਲਈਏ, ਬੇੜੀ ਮਗਰ ਬੰਨਣੀ ਅੱਗੇ। ਹੁਣ ਬੰਦਿਆਂ ਨੂੰ ਕਿਤੇ ਭੁੱਖ ਲੱਗੀ ਆ ਸਵੇਰ ਦਾ ਹਿਸਾਬ ਨਾਲ, ਰੱਸੇ ਨੂੰ ਲੱਗੇ ਆਉਂਦਿਆਂ ਨੂੰ ਮਾਲ ਮੂਲ ਬੜਾ ਫਸਿਆ ਵਿੱਚ। ਹੁਣ ਰੱਸਾ ਅੱਗੇ ਨੂੰ ਬਹੁਤ ਉੱਚਾ ਕਰਤਾ, ਗੱਲ ਕਦੀ ਚਾਰ ਫੁੱਟ ਹਿਸਾਬ ਨਾਲ ਉੱਚਾ ਕਰਤਾ। ਇਹ ਦਰਿਆ ਚਾਰ ਫੁੱਟ ਚੜੂਗਾ ਤੇ ਫੇਰ ਜਾ ਕੇ ਦਰਿਆ ਗੰਦ ਪਿਲ ਨਾਲ ਚਿੰਬੜੂਗਾ ਇਹਦੇ। ਤੇ ਹੁਣ ਗਿਆਰਾਂ ਵੱਜ ਕੇ ਜਾ ਕੇ ਗੱਫਾ ਪਾਣੀ ਛਕ ਕੇ ਤੇ ਫੇਰ ਗਾਂਹ ਵਾਲੀ ਰੂਟੀਨ ਤੁਹਾਨੂੰ ਪਾਵਾਂਗੇ। ਹੁਣ ਦਰਿਆ ਦਾ ਕੰਮ ਵੱਧ ਗਿਆ, ਹੁਣ ਰੋਜ਼ ਦੀ ਅਪਡੇਟ ਤੁਹਾਨੂੰ ਦਿਆ ਕਰਾਂਗੇ ਕਿੰਨਾ ਦਰਿਆ ਚੜ੍ਹ ਗਿਆ ਕਿੰਨਾ ਅੱਗੇ। ਵੀਰ ਫੋਨ ਲਾ ਕੇ ਪੁੱਛਦੇ ਰਹਿੰਦੇ ਆ।
ਖਾਤੇ ਹੀ ਪਾਉਣੇ ਜੋ।
ਅੱਜ ਕਾਫੀ ਗੰਦ ਪਿਲ ਆਉਣ ਡਿਆ, ਪਤਾ ਨਹੀਂ ਪਹਾੜਾਂ 'ਚੋਂ ਆਉਣ ਡਿਆ ਕਿੱਥੋਂ ਆਉਣ ਡਿਆ, ਬਹੁਤ ਜ਼ਿਆਦਾ।
ਨਹੀਂ ਚਾਚਾ, ਇੱਥੇ ਬੰਨੇ।
ਦਰਿਆ ਦੇ ਵਿੱਚ ਓਨਾ ਕੀ ਆ ਜਿੰਨਾ ਕੁ ਅੱਗੇ ਹੋਇਆ ਸੀ ਇੱਕ ਦੋ ਵਾਰੀ। ਚਲੋ ਨਾਂਗੇ ਪਾਰ ਤੁਹਾਡੀ ਆ ਢਿੱਲੇ ਯਾਰ, ਚਾਬੀ ਨਾ ਕੱਸਦੇ ਜਾ ਕੇ।
ਬਾਬਾ ਕੀ ਕਰਤਾ ਜੀ ਲਾਗੇ ਕੋਈ ਆ।
ਚਾਚਾ ਜੀ ਚੜ ਜਾਓ ਤੁਸੀਂ ਵੀ।
ਬਾਬਾ ਜੀ।
ਚਲੋ ਜੀ ਲਈਏ ਬਾਬੇ ਦਾ ਨਾਂ ਤੇ ਚੱਲ ਕੇ ਡੇਰੇ ਤੇ ਛਕੀਏ ਪ੍ਰਸ਼ਾਦਾ ਪਾਣੀ ਤੇ ਫਿਰ ਕਰੀਏ ਕੋਈ ਕੰਮ ਧੰਦਾ। ਤੇ ਪਹੁੰਚ ਗਏ ਅਸੀਂ, ਪੂਰੇ ਗਿਆਰਾਂ ਵੱਜ ਗਏ ਤੇ ਹੁਣ ਰੋਟੀ ਪਾਣੀ ਖਾਣੇ ਯਾਰ, ਭੁੱਖ ਲੱਗੀ ਅੱਜ। ਭੁੱਖ ਦੇ ਨਾਲ ਨਾਲ ਹੀ ਸਰੀਰ ਦੁਖਣ ਡਿਆ ਪੈਂਦਾ। ਵਿਊ ਬਹੁਤ ਵਧੀਆ। ਅੱਜ ਆਪਣੇ ਫਾਰਮ ਤੇ ਪਾਰ ਸਵਰਗਾਂ ਦੀ ਪੁਰੀ ਦੇ ਵਿੱਚ ਮੇਰੇ ਵੀਰ ਦੋ, ਇਹ ਰੰਦਾਵਾ ਫਾਰਮ ਛੇ ਸੌ ਪੰਜ ਵਾਲੇ, ਤੇ ਇਹ ਤੁਹਾਡਾ ਕੀ ਨਾਂ ਵੀਰ?
ਹਾਂਜੀ ਹਾਂਜੀ। ਜੋਬਨਵੀਰ।
ਜੋਬਨ ਵੀਰ। ਤੇਰਾ ਵੀਰ?
ਸਹਿਜਵੀਰ ਸਿੰਘ।
ਇਹ ਮੇਰੇ ਵੀਰ ਅੱਜ ਫਿਰਦੇ ਤੁਰਦੇ ਕਹਿੰਦੇ ਚੱਲ ਅੱਜ ਤੁਹਾਡੇ ਕੋਲ ਆਉਣਾ, ਤੇ ਅੱਜ ਆਪਣੇ ਕੋਲ ਇੱਥੇ ਪਹੁੰਚੇ ਆ। ਤੇ ਵੀਰ ਹੋਣਾ ਦਾ ਬਹੁਤ ਬਹੁਤ ਧੰਨਵਾਦ। ਨਾਲ ਇਦਾਂ ਮਿਲਦੇ ਵਰਤਦੇ ਰਹੀਏ ਤੇ ਪ੍ਰੇਮ ਬਣਿਆ ਰਹਿੰਦਾ।
ਠੀਕ ਹੈ ਜੀ।
ਹੋਰ ਬਾਕੀ ਸਭ ਤੁਹਾਨੂੰ ਬਲੌਕਾਂ ਦੇ ਵਿੱਚ ਦੱਸਦੇ ਰਹੀਦਾ ਤੇ ਗਾਂਹ ਗਾਂਹ ਜਿੱਦਾਂ ਹੋਊਗਾ ਸ਼ਾਮਾਂ ਤੱਕ ਦਾ ਸਾਰਾ ਤੁਹਾਨੂੰ ਫੇਰ ਦੱਸਾਂਗੇ। ਸਾਰੇ ਉਦਣ ਜਿੰਕ ਦੀ ਸਪਰੇਅ ਮਾਰੀ ਆ ਤੇ ਬਹੁਤ ਵਧੀਆ ਝੋਨੇ ਦੀ ਗਰੋਥ ਆ। ਕਈ ਮੇਰੇ ਵੀਰ ਪੁੱਛਦੇ ਆ, ਮੇਰੇ ਵੀਰ ਕਰੋ ਤੇ ਫੇਰ ਉਹਦਾ ਰਿਜ਼ਲਟ ਵੇਖੋ ਤੇ ਫੇਰ ਤੁਹਾਨੂੰ ਪਤਾ ਲੱਗੂਗਾ। ਆਖਿਆ ਨਹੀਂ ਕੋਈ ਫਰਕ ਪੈਣਾ। ਇਹ ਜਿੰਨਾ ਚਿਰ ਆਪ ਨਾ ਤਜਰਬਾ ਕੀਤਾ ਉਨਾ ਚਿਰ ਕਿੰਨਾ ਚਿਰ ਆਪਾਂ ਇੱਕ ਦੂਜੇ ਤੋਂ ਪੁੱਛਾਂਗੇ। ਹਾਂ ਮੈਂ ਤਜਰਬਾ ਕੀਤਾ ਤੇ ਮੈਂ ਤੁਹਾਨੂੰ ਦੱਸਤਾ, ਗਾੜੀ ਤੁਸੀਂ ਹੁਣ ਕਰਕੇ ਵੇਖੋ ਤਜਰਬੇ, ਫਿਰ ਉਸ ਹਿਸਾਬ ਨਾਲ ਤੁਹਾਨੂੰ ਆਪਣੇ ਆਪ ਪਤਾ ਲੱਗੂ ਵੀ ਹਾਂ ਇਸ ਚੀਜ਼ ਦਾ ਕੀ ਫਰਕ ਵਾ। ਬੱਦਲਵਾਈ ਫੇਰ ਬੜੀ ਬਣ ਗਈ ਆ, ਦਰਿਆ ਚੜ੍ਹਨ ਦੇ ਆ। ਅੱਜ ਆਪਣੇ ਵੀਰ ਆਏ ਸੀ ਰੰਦਾਵਾ ਫਾਰਮ ਛੇ ਸੌ ਪੰਜ ਕਰਮੂਵਾਲ ਤੋਂ ਮਿਲਣ। ਹੁਣ ਉਹ ਮਿਲ ਕੇ ਆਪਾਂ ਨੂੰ ਤੇ ਚਲੇ ਗਏ ਪਿੰਡ ਨੂੰ। ਬਹੁਤ ਇਦਾਂ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਆਪਣੇ ਜਿੰਨੇ ਦੋਸਤ ਬਣੇ ਆਪਾਂ ਨੂੰ ਮਿਲਣ ਆਉਂਦੇ ਆ। ਬਹੁਤ ਵਧੀਆ ਚੰਗੀ ਗੱਲ ਆ ਵੀ ਚਲੋ ਆਪਾਂ ਨੈੱਟ ਦੇ ਜ਼ਰੀਏ ਚੰਗੇ ਇਨਸਾਨ, ਚੰਗੇ ਬੰਦਿਆਂ ਨਾਲ ਆਪਾਂ ਨੂੰ ਮਿਲਣ ਦਾ ਮੌਕਾ ਮਿਲਦਾ। ਗੁਰਸਿੱਖ ਪਰਿਵਾਰ ਸਾਰਾ ਕਰਮੂਵਾਲ ਦੇ ਧੂੰਦੀਆਂ ਪਰਿਵਾਰ ਵੱਜਦਾ ਉਹ।
ਤੇ ਚਲੋ ਇਦਾਂ ਵੀ ਸੁਣੀ ਦੀਆਂ ਸੀ ਅੱਗੇ ਗੱਲਾਂ ਵੀ ਉਹਨਾਂ ਦੇ ਪਰਿਵਾਰ ਨਾਲ ਆਪਣੀ ਡੈਡੀ ਹੋਣਾਂ ਦੀ ਬਹੁਤ ਨੇੜਤਾ ਰਹੀ ਆ। ਚਲੋ ਗਾਂਹ ਮੁੰਡੇ ਹੁਣ ਆਪਣੇ ਨਾਲ ਮਿਲਣ ਵਰਤਣ ਡਏ ਆ, ਬਹੁਤ ਵਧੀਆ ਮਹਿਸੂਸ ਹੁੰਦਾ। ਹੁਣ ਉਹਨਾਂ ਨੂੰ ਮਿਲ ਕੇ ਚਾਹ ਕੌਫੀ ਪਿਆ ਕੇ ਤੇ ਹੁਣ ਚੱਲੇ ਆ ਕਣ ਝੋਨੇ ਨੂੰ ਗੇੜਾ ਮਾਰਨ। ਚਲੋ ਚਲੋ, ਇਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਜਦੋਂ ਗੇੜਾ ਮਾਰਨ ਜਾਈਦਾ, ਖੁਸ਼ ਹੁੰਦੇ ਆ। ਸ਼ੁਰੂ ਅੱਜ ਬੋਰਿਆਂ ਦੇ ਸੀਜ਼ਨ ਦਾ ਪਹਿਲਾ ਦਿਨ। ਕੰਮ ਤੇ ਕੋਈ ਨਹੀਂ, ਵੈਸੇ ਹੀ ਅੱਜ ਅਸੀਂ ਸੇਫਟੀ ਦੇ ਤੌਰ ਤੇ ਜਿਸ ਤਰ੍ਹਾਂ ਵੇਖੋ ਆਪਣੀ ਪੁਲੀ ਬਣੀ ਆ ਤੇ ਪੁਲੀ ਦੇ ਆ ਮੀਂਹ ਦੀ ਆਵਾਜ਼ ਨਹੀਂ ਆਉਣ ਡਿਆ ਵੀ ਓਏ ਜਵਾਨੋ, ਤੋੜੇ ਕਰ ਲੋ ਸੈੱਟ ਜੇ ਫਿਰ। ਮੀਂਹ ਆਇਆ ਬੜੇ ਜ਼ਬਰਦਸਤ ਆ ਤੇ ਇੱਥੇ ਹੁਣ ਸਾਡਾ ਇਰਾਦਾ ਸੀ ਵੀ ਉਹ ਉਥੋਂ ਤੋੜੇ ਲਾ ਕੇ ਤੇ ਵਿੱਚ ਮਿੱਟੀ ਭਰ ਦਈਏ ਤੇ ਮੀਂਹ ਆ ਗਿਆ। ਕੋਈ ਨਹੀਂ, ਛਤਰੀ ਹੈਗੀ ਆ, ਕੋਈ ਗੱਲ ਨਹੀਂ, ਭਰੋ, ਠੰਡਾ ਮੌਸਮ ਵਧੀਆ। ਤੇ ਪਾਣੀ ਜਿਹੜਾ ਵਾ ਕਾਫੀ ਚੜ੍ਹਾਈ ਚ ਨਾ ਬਾਹਲਾ ਚੜ੍ਹਾਈ ਚ ਤੇ ਨਾ ਬਾਹਲਾ ਡਾਊਨ ਹੀ ਆ। ਟਰੈਕਟਰ ਨਾਲ ਅੱਜ ਬੰਨ੍ਹ ਦੇ ਉੱਤੇ ਗੇੜਾ ਲਾਤਾ ਇੱਕ ਛੇ ਸੌ ਪੰਜ ਫੋਰ ਬਾਈ ਫੋਰ ਅੱਜ ਲੈਣ ਦਾ। ਬਾਰਿਸ਼ ਜਿਹੜੀ ਆ ਚੰਦ ਮਿੰਟਾਂ ਦੇ ਵਿੱਚ, ਚੰਦ ਮਿੰਟਾਂ 'ਚ ਆਪਣੇ ਕੋਲ ਪਹੁੰਚਣ ਵਾਲੀ ਆ। ਉਹ ਜਿੱਦਾਂ ਨਹੀਂ ਕਲਾਕਾਰ ਆਵੇ ਤੇ ਸਾਜ਼ ਵੱਜਦੇ ਹੁੰਦੇ, ਸਾਜ਼ ਪੂਰੇ ਵੱਜਣ ਡੈ ਪਏ ਛਾਂ ਛਾਂ ਦੇ। ਸਿਰਫ ਚੰਦ ਮਿੰਟ ਆ ਵੀ
ਤੁਰ ਪਿਆ। ਨਹੀਂ, ਨਿਕਲ ਗਈ, ਚਲ ਗਈ ਆਉਂ।
ਕਲਾਕਾਰ ਜਿਹੜਾ ਤੁਰ ਪਿਆ ਵਾ, ਜਾਂ ਤੇ ਪਿੰਡ ਵੱਲ ਨੂੰ ਨਿਕਲ ਗਿਆ
ਨਹੀਂ ਨਹੀਂ, ਆਊਗਾ। ਨਿਕਲ ਗਿਆ।
ਤੇ ਜਾਂ ਫਿਰ ਆਊਗਾ।
ਤੇਲ ਪਾਉਣ ਲੱਗ ਪਿਆ ਕਲਾਕਾਰ।
ਮੋਟਰ ਜਿਹੜੀ ਇੱਕ ਉਹ ਵੀ ਬੰਦ ਆ,
ਚੱਲਦੀ ਆ।
ਬੰਦ ਆ।
ਮਾਰਿਆ ਨਹੀਂ ਅੱਜ ਨਹੀਂ ਮਾਰਨਾ ਕਿਹੜਾ ਅੱਜ ਪੁੱਤ ਓਏ। ਕਲਾਕਾਰ ਤੇਲ ਪਾਉਣ ਲੱਗਾ ਸੀ। ਮਤਲਬ ਜਿਸ ਤਰ੍ਹਾਂ ਸਲੀਮ ਕੱਲ ਸਟੇਟ ਤੇ ਚੜਨ ਲੱਗਾ, ਸਾਜ਼ ਤੇ ਨਹੀਂ ਵੱਜੇ, ਉਹ ਸਿਸਟਮ ਹੋਇਆ ਵਾ। ਆਵੇ ਆਵੇ ਚੰਦ ਮਿੰਟ ਚ।
ਕੋਈ ਬਹਾਨੇ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲਓ ਵੀ ਮਿੱਤਰੋ, ਚੰਦ ਮਿੰਟਾਂ 'ਚ ਜਿਹੜੀ ਆਉਣ ਵਾਲੀ ਚੀਜ਼ ਹੀ ਆ ਗਈ, ਤੁਹਾਡੇ ਕੋਲ ਪਹੁੰਚ ਗਈ ਆ। ਮੀਂਹ ਕਾਫੀ ਤੇਜ਼ ਆ। ਜਵਾਨਾ, ਆਪਾਂ ਪੱਖੇ ਪੁੱਖੇ ਦਾ ਪ੍ਰਬੰਧ ਕਰੀਏ ਹੁਣ।
ਫਿਰ ਠੋਕ ਦਈਏ ਆ, ਫਿਰ ਲਾ ਦੇਣਾ ਉੱਧਰ ਦੇ।
ਆਹੋ, ਹੁਣ ਅਸੀਂ ਇਹ ਥੱਲਿਓਂ ਬੇਸ ਬਣਾ ਕੇ ਤੇ ਉਤਲੇ ਬੰਨੇ ਤੋੜੇ ਲਾ ਦੇਣਗੇ। ਜਿੱਥੇ ਖਤਰਾ ਸਾਨੂੰ, जहाँ पर भी खतरे का अनुभव होता है वहाँ पर हम तोड़े लगाते हैं।
ਸਿੱਧਾ ਪਰੇ
ये हमारा फार्म का असूल है। मामा धीरे धीरे हंसता है, मामा धीरे धीरे हंसता है। मामा काम चलेगा अभी लंबा।
अभी तो शुरू हुआ है।
अभी तो पार्टी शुरू हुई है, अभी तो पार्टी शुरू हुई है।
ਅਭੀ ਟ੍ਰੇਲਰ ਜਿਹਾ ਚੱਲਣ ਦਿਆ, ਟ੍ਰੇਲਰ ਜਿਹਾ। अभी तो पिक्चर ही दिखाने लगा इधर। ਟ੍ਰੇਲਰ ਜਿਹਾ ਚੱਲਣ ਦਿਆ ਹਲੇ ਤੇ।
ਨਹੀਂ ਤੇ ਫਿਰ ਵੀ ਅੱਗੇ ਨਾ।
ਮਾਮਾ ਨਾ ਸਵੇਰੇ ਕਵੇ ਮਾਮੀ ਚੱਲਿਆ ਗਿੱਟ ਲੈ ਕੇ, ਤੇ ਚੁੱਪ ਕਰ ਜਾ, ਇਹ ਨਹੀਂ ਕੁਛ ਹੋਣਾ।
ਇਹ ਜਵਾਨੋ, ਜੇ ਮਾਤਾ ਦੇ ਜਾਣਾ ਤੇ ਉਹਨੂੰ ਕਹੋ ਵੀ ਥੱਲੇ ਹੋ ਜਾ।
ਇਹ ਤੋਂ ਨਾ
ਮਾਤਾ ਹੀ ਤੇ ਘੱਲਣ ਡਈ ਆ ਉੱਤੋਂ ਤਾਂ। ਇਧਰ ਚੱਕ ਐ ਛੱਡ ਬੋਰਾ ਵੇ, ਥੱਲੇ ਤੱਕ ਭਰਨ ਪਈ ਕਿ ਨਹੀਂ? ਐਦਾਂ ਬੋਰੇ ਲਾਈ ਦਿੰਦੇ ਆ। ਇਹਦੇ ਮਿੱਟੀ ਭਰੋ ਹੁਣ ਐ ਵੜ ਵੜ ਲਈ ਜਾਓ, ਤੁਹਾਨੂੰ ਨਹੀਂ ਆਖਿਆ।
ਪਰੇ।
ਆਵੇ ਸਾਲਿਆ, ਤੂੰ ਦੂਰ ਕਰਤਾ ਹੀ।
ਤੇ ਨਾਲ ਮਿੱਟੀ ਲਾ ਲਈ ਮਗਰੋਂ।
ਇਧਰ ਮਿੱਟੀ ਲਾ ਲਈ। ਇੰਨਾ ਕੰਮ ਐਦਾਂ ਮਾਰੀ ਜਾਂਦਾ ਬੋਰਾ, ਫਿਰ ਇਹ ਹਵਾ ਹੁਵਾ ਨਿਕਲ ਜਾਂਦੀ। ਇਹਦਾ ਹੋ ਗਿਆ ਕੰਮ ਮੁਕੰਮਲ।
ਹਾਂ, ਇਹ
ਉਹਨੇ ਵੇਲਾ ਕਈ ਹੁਣ ਮੇਰੇ ਮਾਰ ਲੱਗ ਪਿਆ।
ਕਾਣੇ ਕਾਣੇ ਨੂੰ ਲਾਇਓ, ਘਰ ਦੇ ਜੀ ਮੰਗਦੇ ਅਮਰੂਦ ਸਾਫ ਸਾਫ ਮੇਰੇ।
ਸਾਫ ਸਾਫ ਲੱਗਣ ਦਾ। ਉਹ ਜਾ ਉੱਟ ਪਲਟਿਆ,
ਤੇ ਇਹ ਬੂਟੇ ਨੂੰ ਹਰ ਸਾਲ ਥੋੜੇ ਕਾਣੇ ਪੈਂਦੇ ਯਾਰ, ਪਤਾ ਨਹੀਂ ਕੀ ਇਹਨੂੰ ਪ੍ਰੋਬਲਮ ਆ।
ਉੱਟ ਪਲਟ ਕੇ ਤੇ ਆਈ ਲਾਈ ਹੋ ਚੱਬਾ।
ਹੁਣ ਅੱਜ ਪਿੰਡ ਅਮਰੂਦ ਖੜਾਂਗੇ ਤੋੜ ਕੇ। ਮੀਂਹ ਨਾਲ ਗੰਦ ਜਿਹਾ ਪੈ ਜਾਂਦਾ ਹਾਵੇ ਆ ਲੱਗੇ ਕਿੰਨੇ
ਕੱਚੇ ਹੀ ਹੋਏ ਕੁਛ ਤੇ ਹੋਇਆ ਚਲ ਗਿਆ।
ਆਵੇ ਇੱਧਰਲੇ ਬੰਨੇ ਦੋ ਤਿੰਨ ਇਸ ਤਰ੍ਹਾਂ ਵੇਖ ਕੇ ਤੇ ਮੇਨ ਮੇਨ ਜੇ ਲਾਲਾ ਉਤਰਾਂ ਡੇਗ ਹੀ ਪੈਣੇ।
ਆਹੋ ਨਹੀਂ।
ਹੁਣ ਤੁਹਾਡੇ ਕੋਲ ਟਾਈਮ ਹੈਗਾ ਵਾ। ਹਲ ਆਜੋ ਆਜੋ ਸ਼ੇਰੋ ਆਜੋ। ਹੁਣ ਅਸੀਂ ਚੱਲੇ ਪਿੰਡ ਨੂੰ। ਅੱਜ ਤੋੜੇ ਤੜੇ ਲਾਤੇ ਆ, ਦਰਿਆ ਲਹਿ ਗਿਆ ਵਾ, ਕੋਈ ਡਰਨ ਦੀ ਲੋੜ ਨਹੀਂ ਮੇਰੇ ਵੀਰ। ਕਾਫੀ ਵੀਰ ਪੁੱਛਣ ਡੇ ਅੱਜ, ਤੇ ਕੋਈ ਚੱਕਰ ਨਹੀਂ, ਹਾਲ ਦੀ ਘੜੀ ਕੋਈ ਚੱਕਰ ਨਹੀਂ ਆ। ਪਰ ਜਿਹੜਾ ਇੱਧਰਲੇ ਬੰਨੇ ਚੱਕਰ ਬਣਦਾ ਜਾਂਦਾ ਨਾ, ਇਹਨੂੰ ਵੇਖੋ ਮਾੜਾ ਜਿਹਾ ਇਹਨੂੰ, ਉਹ ਉਧਰ ਨੂੰ ਉਹ ਚੱਕਰ ਪੈਦਾ ਕਰੂਗਾ ਅੱਜ ਆਪਦਾ ਕੋਈ ਹਨਾ ਆਪਣਾ ਕੋਈ। ਆ ਦੋਵੇਂ ਵਿਆਹੇ ਮੁੰਡੇ ਮੇਰੇ ਨਾਲ ਚੱਲੇ ਪਿੰਡ ਨੂੰ।
ਉਹਨੂੰ ਕਹੋ ਕਿ ਪ੍ਰਸ਼ਾਦ ਪ੍ਰਸ਼ੂਦ ਉਹ ਥੱਲੇ ਹੋਵੇ।
ਆਹੋ ਮੇਰੇ ਵੀਰ ਨਾ ਇਹ ਇਹ ਬੜਾ ਮੁਲਕ ਵੀਡੀਓ ਪਾਉਂਦਾ, ਸਾਡੇ ਵੱਲ ਨੂੰ ਨਹੀਂ ਆਉਂਦਾ, ਹੁਣ ਘੇਰੇ ਘੁਮਾ ਘੁਮਾ ਆਉਂਦਾ ਜੋ।
ਉਹ ਕਹਿੰਦੇ ਮੀਂਹ ਪਾ ਦੇ।
ਤੇ ਹੁਣ ਅਸੀਂ ਚੱਲੇ ਆ, ਸਵੇਰੇ ਮਿਲਦੇ ਆ। ਹੂੰ ਆਹ ਦੋ ਮੇਰੇ ਨਾਲ ਚੱਲੇ ਆ, ਇਹਨਾਂ ਦਾ ਜੀ ਨਹੀਂ ਲੱਗਦਾ ਘਰੇ ਇੱਥੇ।
ਇੱਥੇ ਜੀ ਜੀ ਤਾਂ ਲੱਗਦਾ ਸਾਰਾ ਰੰਗ ਦੀ ਵਧੀਆ, ਉਹਨਾਂ ਦਾ ਨਹੀਂ ਲੱਗਦਾ ਘਰ ਵਾਲਿਆਂ ਦਾ।
ਬਾਬੇ ਨੂੰ ਕਹਿੰਦੇ ਮੈਨੂੰ ਲੈ ਜਾ ਯਾਰ, ਫੋਨ ਲਾਈਏ ਦਵਾ ਦਵਾ। ਵੇਖੋ ਹਨੇਰ ਬਹੁਤ ਜ਼ਿਆਦਾ, ਸ਼ਾਇਦ ਧਾਕੇ ਲੈ ਹੀ ਜਾਵੇ ਬੱਦਲਾਂ ਨੂੰ। ਮਹਾਰਾਜ ਕਿਰਪਾ ਰੱਖ, ਬੱਦਲੀਆਂ ਆਈਆਂ ਹੁਣ ਨਾ ਲੈ ਜਾ ਕਿਸੇ ਬੰਦੇ ਨੂੰ, ਕੋਨੀ ਸਾਨੂੰ ਨਹੀਂ ਲੋੜ। ਬੜਾ ਉੜਾ ਤੋਂ ਬਚਾਲਾ ਭਰਾਵਾ ਐਰਕੀ। ਹਵਾ ਤੇ ਠੰਡੀ ਆ ਗਈ, ਬੰਦੇ ਦਾ ਪਿੱਛੇ ਪੈ ਗਿਆ।
ਅਜੇ ਇੱਕ ਘੰਟਾ ਪਹਿਲਾਂ ਲਾ ਕੇ ਗਏ ਆ, ਪੂਰਾ ਸਿੱਧਾ ਚਾਰ ਉਂਗਲਾਂ ਪਾਣੀ ਥੱਲੇ ਡੇ ਪਿਆ। ਪਾਣੀ ਬਹੁਤ ਸਪੀਡ ਨਾਲ ਡਿੱਗਣ ਡਿਆ। ਮੇਰੇ ਵੀਰ ਡਰੋ ਨਾ, ਮਹਾਰਾਜ ਅਜੇ ਕਿਰਪਾ ਕਰ ਗਿਆ ਵਾ। ਗਾਂਹ ਸੁੱਖ ਮੰਗੋ ਵੀ ਹੁਣ ਜ਼ਿਆਦੇ ਮੀਂਹ ਨਾ ਪਏ। ਤੇ ਪਾਣੀ ਦੇ ਬਾਹਲਾ ਗੰਗਲਿਆ ਪਾਣੀ ਆਉਣ ਡਿਆ ਦਰਿਆ ਦਾ, ਲਾਲ ਪਾਣੀ।
ਉਹਦਾ ਫੋੜ।
ਆ ਵੇਖੋ, ਹੁਣ ਫੁੱਲ ਹਨੇਰੀ ਦੇ ਵਿੱਚ ਅਸੀਂ ਲੰਘਣ ਲੱਗੇ ਪਾਰ। ਛੱਲਾਂ ਬਹੁਤ ਜ਼ਿਆਦੀਆਂ, ਪਰ ਰੱਸੇ ਦੀ ਸਾਨੂੰ ਬਹੁਤ ਸੁਵਿਧਾ, ਨਹੀਂ ਤੇ ਅੱਗੇ ਇੰਨੀ ਹਨੇਰੀ ਦੇ ਵਿੱਚ ਬੇੜੀ ਲੈ ਕੇ ਲੰਘਿਆ ਨਹੀਂ ਜਾਂਦਾ। ਹੁਣ ਤੁਹਾਡੇ ਸਾਹਮਣੇ ਲੰਘਣਾ ਹੀ ਵਧੀਆ ਟੌਰ ਨਾਲ। ਤੇ ਕੋਈ ਗੱਲ ਨਹੀਂ, ਡਰਨ ਦੀ ਕੋਈ ਲੋੜ ਨਹੀਂ, ਚੜ੍ਹਦੀ ਕਲਾ ਮਹਾਰਾਜ ਰੱਖੂਗਾ। ਜ਼ਬਰਦਸਤ ਮੀਂਹ ਆ ਗਿਆ, ਹੁਣ ਵੇਖਦੇ ਆ ਰਾਤ ਨੂੰ ਕਿੰਨਾ ਕੁ ਪੈਂਦਾ। ਇਧਰ ਦੇਖੋ, ਹੁਣ ਚੱਲੇ ਅਸੀਂ ਪਿੰਡ ਨੂੰ, ਮੂੰਹ ਸਿਰ ਭਰ ਗਿਆ ਬਹੁਤ ਜ਼ਿਆਦਾ। ਇਧਰ ਪਿਛਲੇ ਬੰਨੇ ਵੇਖੋ ਮੀਂਹ, ਹੁਣ ਦਿਨੇ ਪਤਾ ਲੱਗੂ ਕਿੰਨਾ ਕੁ ਪੈਂਦਾ ਕਿੰਨਾ ਕੁ ਨਹੀਂ। ਤੇ ਸਵੇਰੇ ਬਲੌਗ 'ਚ ਮਿਲਾਂਗੇ। ਸਾਰਿਆਂ ਦਾ ਧੰਨਵਾਦ, ਮਹਾਰਾਜ ਕਿਰਪਾ ਰੱਖੇ, ਇਲਾਕਿਆਂ ਨੂੰ ਪਾਣੀ ਤੋਂ ਬਚਾ ਕੇ ਰੱਖੇ। ਤੇ ਵਾਹਿਗੁਰੂ ਵਾਹਿਗੁਰੂ ਖਾਲਸਾ ਜੀ ਫਤਿਹ। ਚਲੋ ਆਜੋ ਆਜੋ। ਕਾਫੀ ਹਨੇਰਾ ਹੋ ਗਿਆ ਤੇ ਮੀਂਹ ਵਾਹਵਾ ਪੈਣ ਡਿਆ ਵਾ। ਤੇ ਚਲੋ ਇੰਨਾ ਸ਼ੁਕਰ ਆ ਵੀ ਦਰਿਆ ਡਾਊਨ ਵਾ। ਸਾਨੂੰ ਜੀਪ ਦਾ ਅੱਜ ਪਤਾ ਲੱਗਾ ਵੀ ਜੀਪ ਦਾ ਸਾਨੂੰ ਸੁੱਖ ਕੀ ਆ। ਇਧਰ ਦੇਖੋ ਲੀੜੇ ਸਾਡੇ ਕੜੋਚ ਹੋ ਗਏ। ਇਧਰ ਆ ਵੇਲਾ, ਤੇ ਜੀਪ ਦੇ ਸੀਸੇ ਚਾੜ ਲੈਣੇ ਆਪਾਂ ਤੇ ਨਜ਼ਾਰਿਆਂ ਨਾਲ ਜਾਣਾ ਸੀ ਫੋਰ ਬਾਈ ਫੋਰ ਲਾ ਕੇ। ਤੇ ਹੁਣ ਲੀੜੇ ਵੀ ਭਿੱਜ ਗਏ, ਫੋਨ ਅਸੀਂ ਡੱਬਿਆਂ ਦੇ ਵਿੱਚ ਪਾਏ ਡੋਲਣੀਆਂ 'ਚ। ਮੈਂ ਨਹੀਂ ਪਾਇਆ, ਮੇਰੇ ਨਾਲ ਵੀਡੀਓ ਬਣਾਉਣ ਡਿਆ ਵਾ, ਮੁੰਡਿਆਂ ਨੇ ਪਾਏ ਆ।